ਸਰ, ਇੱਕ ਐਨਓਸੀ ਦਾ ਬੜਾ ਮੁੱਦਾ ਚੱਲਿਆ ਹੋਇਆ। ਸੀਐਮ ਸਾਹਿਬ ਨੇ ਦੱਸਿਆ ਸੀਗਾ ਕਿ ਐਨਓਸੀ ਹਟਾ ਦਿੱਤੀ ਜਾਏਗੀ, ਬਟ ਹਜੇ ਤੱਕ ਕੋਈ ਨੋਟੀਫਿਕੇਸ਼ਨ ਇਸ ਚੀਜ਼ ਦਾ ਹੋਇਆ ਨਹੀਂ ਹੈ, ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦਾ ਜਿਹੜਾ ਐਨਓਸੀ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਹਿਲੀਆਂ ਸਰਕਾਰਾਂ ਵੇਲੇ ਦੀਆਂ 13,000 ਤੋਂ ਵੱਧ ਕਲੋਨੀਆਂ, ਇਲੀਗਲ ਕਲੋਨੀਆਂ ਬਣੀਆਂ ਹੋਈਆਂ ਸੀ ਔਰ ਉਹਦਾ ਕੇਸ ਪੁਰਾਣੀ ਸਰਕਾਰਾਂ ਵੇਲੇ ਦਾ ਹੀ ਹਾਈ ਕੋਰਟ ਚੱਲ ਰਿਹਾ, ਜਿਸ ਕਾਰਨ ਕਿ ਇਹ ਸ਼ਰਤ ਰੱਖੀ ਗਈ ਸੀ ਐਨਓਸੀ ਦੀ। ਜੋ ਹੁਣ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ, ਉਹ ਇਸ ਕਰਕੇ ਉਹਨਾਂ ਨੇ ਇਹ ਸ਼ਰਤ ਐਨਓਸੀ ਦੀ ਹਟਾਣੀ ਕਿ ਆਮ ਲੋਕ ਪਿੱਸੇ ਜਾ ਰਹੇ ਇਹਦੇ 'ਚ। ਜਿਹੜੇ ਬਿਲਡਰ ਹੈ, ਜਿਹੜੇ ਡਿਵੈਲਪਰ ਹੈ, ਉਹ ਆਪਣਾ ਮਾਲ ਵੇਚ ਕੇ ਚਲੇ ਜਾਂਦੇ ਆ। ਜਿਹੜਾ ਗਰੀਬ ਬੰਦਾ, ਜਿਹਨੇ ਕਿਸੇ ਨੇ 100 ਗਜ਼ ਦਾ ਪਲਾਟ ਲੈਣਾ, 200 ਦਾ ਲੈਣਾ, ਉਹਦੇ ਪੈਸੇ ਫਸੇ ਹੋਏ ਆ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ। ਇਸ ਕਰਕੇ ਇੱਕ ਬਹੁਤ ਵੱਡਾ ਫੈਸਲਾ ਮਾਨ ਸਾਹਿਬ ਨੇ ਲਿੱਤਾ ਔਰ ਮੈਨੂੰ ਲੱਗਦਾ ਬਹੁਤ ਜਲਦ, ਕਿਉਂਕਿ ਇਹਦੀ ਹੁਣ ਸੋਧ ਕਰਨੀ ਪੈਣੀ ਹੈ ਔਰ ਸੋਧ ਜਿਹੜੀ ਹੈ ਉਹ ਅਸੈਂਬਲੀ ਦੇ ਵਿੱਚ ਹੀ ਹੋ ਸਕਦੀ ਹੈ। ਔਰ ਜਦੋਂ ਵੀ ਅਸੈਂਬਲੀ ਸੈਸ਼ਨ ਆਣਾ, ਉਹਦੇ 'ਚ ਜਿਹੜਾ ਇਹ ਸੋਧ ਹੋ
ਬਟ ਲੋਕ ਇਸ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹੈ, ਜਾਂਦੇ ਆ ਉੱਥੇ, ਕਹਿੰਦੇ ਸਾਡਾ ਕੰਮ ਹੀ ਨਹੀਂ ਹੋ ਪਾ ਰਿਹਾ ਹੈ। ਇੱਕ ਮਕਾਨ ਵੇਚਦਾ, ਪੁਰਾਣੀ ਰਜਿਸਟਰੀ ਵਾਲਾ ਮਕਾਨ, ਉਹਨੂੰ ਵੀ ਐਨਓਸੀ ਪਿੱਛੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ।
ਨਹੀਂ, ਮੈਂ ਤਾਂ ਹੀ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ, ਇਹ ਸਾਡੀ ਨਹੀਂ ਪਰੇਸ਼ਾਨੀ ਕ੍ਰੀਏਟ ਕੀਤੀ ਹੈ ਪਹਿਲੀਆਂ ਸਰਕਾਰਾਂ ਨੇ।
ਪਹਿਲੀਆਂ ਦੀ ਤਾਂ ਸਰ ਹੋ ਚੁੱਕੀ, ਜਿਹੜੀ ਦੁਬਾਰਾ ਜਦੋਂ ਐਨਓਸੀ ਤੇ ਰੋਕ ਲੱਗੀ ਸੀਗੀ, ਉਸ ਤੋਂ ਬਾਅਦ ਸੀਐਮ ਸਾਹਿਬ ਨੇ ਦੁਬਾਰਾ ਹਜੇ ਕੱਲ੍ਹ ਪਰਸੋਂ ਜਿਹੜਾ ਨਵਾਂ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਇਹਨੂੰ ਆਪਾਂ ਐਨਓਸੀ ਹਟਾ ਦਿੱਤੀ ਜਾਏਗੀ, ਬਟ ਉੱਥੇ ਹਜੇ ਤੱਕ ਕਹਿੰਦੇ ਜਦ ਤੱਕ ਸਾਡੇ ਕੋਲ ਨੋਟੀਫਿਕੇਸ਼ਨ ਨਹੀਂ ਸੀ, ਜਦ ਤੱਕ ਅਸੀਂ ਦੇ ਹੀ ਨਹੀਂ ਸਕਦੇ, ਐਨਓਸੀ ਹਟ ਹੀ ਨਹੀਂ ਸਕਦੀ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਬਹੁਤ ਜਲਦ ਇਹਦੀ ਨੋਟੀਫਿਕੇਸ਼ਨ ਹੋਣ ਵਾਲੀ ਹੈ, ਕਿਉਂਕਿ ਉਹਦੇ 'ਚ ਕਈ ਕਾਨੂੰਨੀ ਉਲਝਣਾਂ ਹੈਗੀਆਂ, ਉਹ ਪਾਰ ਕਰਕੇ ਲੀਗਲ ਟੀਮ ਲੱਗੀ ਹੋਈ ਹੈ ਕਿ ਕਿਵੇਂ ਇਸ ਨੂੰ, ਕਿਉਂਕਿ ਕੋਰਟ 'ਚ ਕੇਸ ਚੱਲਦਾ, ਇਸ ਨੂੰ ਜਿਹੜੀਆਂ ਇਹਦੀਆਂ ਕਾਨੂੰਨੀ ਉਲਝਣਾਂ ਉਹ ਸੋਲਵ ਕਰਕੇ ਬਹੁਤ ਜਲਦ ਨੋਟੀਫਿਕੇਸ਼ਨ ਹੋ ਜਾਏਗੀ। ਠੀਕ ਹੈ ਜੀ?
Thank you.